चालत पाढ रही एक हो जाएगी एक पाढ रही ਹਾਂਜੀ ਬਰਾੜ ਸਾਹਿਬ ਕਰਦੇ ਸ਼ੁਰੂ ਜਿਲ੍ਹਾ ਜਰੰਦਾ ਦੇ ਹਾਤੀ ਦੇ ਮਾਨਯੋਗ ਐਸਐਸਪੀ ਸਦਾਰ ਹਰ ਕੰਪਨੀ ਸਿੰਘ ਖਖ ਜੀ ਦੇ ਵਾਈ 8 ਐਸਪੀ ਇਨਵੈਸਟੀਗੇਸ਼ਨ ਮੈਡਮ ਜਸਰੂਪ ਬਾਟ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਥਾਣਾ ਮਹਿਤਪੁਰ ਦੇ ਮੁੱਖ ਅਫਸਰ ਇੰਸਪੈਕਟਰ ਸੁਖਦੇਵ ਸਿੰਘ ਦੀ ਸਚਜੀ ਟੀਮ ਨੇ ਇੱਕ ਆਧੁਨਿਕ ਟੰਗ ਤਰੀਕੇ ਨਾਲ ਇਨਫੋਰਮੇਸ਼ਨ ਹਾਸਲ ਕੀਤੀ ਕਿ ਕਸਬਾ ਮੱਲਾ ਦੇ ਨੇੜੇ ਟਾਵਰ ਕਲੋਨੀ ਚ ਇੱਕ ਜਿਹੜੇ ਬਦਨਾਮ ਕਿਸਮ ਦੇ ਅਪਰਾਧੀ ਹੈਗੇ ਨੇ ਉਹਨਾਂ ਨੇ ਇੱਕ ਜ਼ਖੀਰਾ ਬਣਾਇਆ ਹੋਇਆ ਆਪਣੇ ਘਰ ਦੇ ਅੰਦਰ ਫਰਸ਼ਾਂ ਦੇ ਹੇਠਾਂ ਕੁਝ ਟੈਂਕੀਆਂ ਨੱਪੀਆਂ ਉਹਨਾਂ ਵਿੱਚ ਟੁੱਲੂ ਪੰਪ ਲਾਏ ਆ ਇਸ ਇਨਫੋਰਮੇਸ਼ਨ ਨੂੰ ਪੁਖਤਾ ਹੋਣ ਤੇ ਮੌਕੇ ਤੇ ਰੇਡ ਕੀਤੀ ਤੇ ਉਹਨਾਂ ਦੇ ਘਰ ਦੇ ਵਿੱਚ ਜਿਹੜੇ ਫਰਸ਼ ਹੈ ਉਹਨਾਂ ਦੇ ਪਟਿਆ ਗਿਆ ਪਟਿਆਂ ਦੇ ਫਰਸ਼ਾਂ ਦੇ ਹੇਠੋਂ ਦੋ ਟੈਂਕੀਆਂ 2-2000 ਲੀਟਰ ਵਾਲੀਆਂ ਔਰ ਕੁਝ ਹੋਰ ਜਿਹੜੇ ਕੈ ਕਹਿਨ ਹੈ ਜੋ ਆਸ-ਪਾਸ ਸੀਗੇ ਉਹ ਬਰਾਮਦ ਕੀਤੇ ਇਹ ਸਾਰਾ ਕੁਝ ਆਪਰੇਸ਼ਨ ਦੌਰਾਨ ਪੇ ਪਤਾ ਲੱਗਿਆ ਕਿ ਇਹਨਾਂ ਨੇ ਫਸਲੇ ਵਿੱਚ ਜੋ ਟੈਂਕ ਨੱਪੇ ਸੀਗੇ ਉਹਨਾਂ ਟੈਂਕਾਂ 'ਚ ਟੁੱਲੂ ਪੰਪ ਲਾਏ ਟੁੱਲੂ ਪੰਪਾਂ ਦੇ ਨਾਲ ਹੀ ਤਾਰ-ਬਾਰ ਕੱਢ ਕੇ ਇਸ ਤਰ੍ਹਾਂ ਦਾ ਬਣਾਇਆ ਹੋਇਆ ਸੀਗਾ ਕਿ ਪੀਣ ਵਾਲੇ ਪਾਣੀ ਦੇ ਸਾਧਨ ਹਨ ਜਦੋਂ ਇਹ ਆਪਰੇਸ਼ਨ ਕੰਪਲੀਟ ਹੋਇਆ ਤੇ ਇਹਦੇ ਵਿੱਚੋਂ ਕਰੀਬ 4030 ਲੀਟਰ ਕੈਮੀਕਲ ਬਰਾਮਦ ਕੀਤਾ ਗਿਆ ਜਿਸ ਤੋਂ ਸ਼ਰਾਬ ਜਿਹੜੀ ਤਿਆਰ ਕੀਤੀ ਜਾਣੀ ਸੀਗੀ ਇਹ ਜਿਹੜੀ ਸ਼ਰਾਬ ਹੈ ਇਹ ਬਹੁਤ ਹੀ ਘੱਟ ਕਿਸਮ ਦੀ ਹੈਗੀ ਹੈ ਜੋ ਇਸ ਤੋਂ ਤਿਆਰ ਕੀਤੀ ਜਾਣੀ ਸੀਗੀ ਜਿਹੜੇ ਅਪਰਾਧੀ ਹੈਗੇ ਨੇ ਇਹਨਾਂ ਦੇ ਪਹਿਲਾਂ ਵੀ ਮੁਕਾਦਮੇ ਦਰਜ ਹੈ ਜਿਦੇ ਵਿੱਚ ਅਪਰਾਧੀ ਲਖਮ ਸਿੰਘ ਨਿਮਾ ਨਿਰਮਲ ਸਿੰਘ ਨਿਮਾ ਜਸਪਾਲ ਸਿੰਘ ਪਾਲੀ ਤੇ ਗੁਰਦੀਪ ਸਿੰਘ ਦੀਪਾ ਇਹਨਾਂ ਦੇ ਪਹਿਲਾਂ ਵੀ ਮੁਕਾਦਮੇ ਦਰਜ ਹੈ ਇਹ ਜਿਹੜਾ 4030 ਲੀਟਰ ਕੈਮੀਕਲ ਜਿਹੜਾ ਬ੍ਰਾਂਖ ਕੀਤਾ ਇਸ ਤੋਂ ਕਰੀਬ 4.5 ਲੱਖ ਨਜਾਇਜ਼ ਸ਼ਰਾਬ ਜਿਹੜੀ ਹੈ ਕੈਮੀਕਲ ਵਾਲੀ ਤਿਆਰ ਹੋਣੀ ਸੀਗੀ ਪੁਲਿਸ ਵੱਲੋਂ ਇਸ ਆਪਰੇਸ਼ਨ ਦੌਰਾਨ ਇੱਡੀ ਵੱਡੀ ਸਫਲਤਾ ਹਾਸਲ ਕੀਤੀ ਹੈ ਕਿ ਆਉਣ ਵਾਲੇ ਦਿਨਾਂ 'ਚ ਇਹ ਜਿਹੜੀ ਸ਼ਰਾਬ ਹੈ ਇੱਕ ਜਾਂ ਲਾ ਕੇ ਇਸ ਚੀਜ਼ਾਂ ਕਿਤੇ ਹੋਰ ਵਰਤੀ ਜਾਂਦੀ ਕਿਸੇ ਵੀ ਕਿਸੇ ਦੇ ਵੀ ਜੀਵਨ ਨੂੰ ਨੁਕਸਾਨ ਪਹੁੰਚਾ ਸਕਦੀ ਸੀ ਇਹ ਪੁਲਿਸ ਵੱਲੋਂ ਇਹ ਜਿਹੜਾ ਬਹੁਤ ਵੱਡੀ ਸਫਲਤਾ ਹਾਸਲ ਕੀਤੀ ਹੈ ਬੜੀ ਮਿਹਨਤ ਨਾਲ ਔਰ ਅਪਰਾਧੀਆਂ ਨੂੰ ਜਿਹੜੇ ਜਲਦੀ ਜਿਹੜਾ ਗ੍ਰਿਫਤਾਰ ਕਰਕੇ ਅਸੀਂ ਜਿਹੜਾ ਜੇਲ੍ਹਾਂ 'ਚ ਬੰਦ ਕਰਾਂਗੇ ਤਾਂ ਇਹਨਾਂ ਦੇ ਹੋਰ ਵੀ ਸਾਥੀ ਹੈਗੇ ਹਾਂ ਇਹ ਟੋਟਲ 3 ਜਾਣੇ ਹੈਗੇ ਜਿਨ੍ਹਾਂ ਤੇ ਅਸੀਂ ਮੁਕੱਦਮਾ ਦਰਜ ਕੀਤਾ ਔਰ ਇਹਨਾਂ ਨੂੰ ਜਲਦੀ ਫੜ ਲਿਆ ਜਾਊਗਾ ਔਰ ਇਹਦੇ ਤੋਂ ਅੱਗੇ ਇਨਵੈਸਟੀਗੇਸ਼ਨ 'ਚ ਹੋਰ ਕਿਹਦਾ ਕਿਹਦਾ ਰੋਲ ਹੈ ਉਹ ਵੀ ਦੇਖਿਆ ਜਾਊ ਸਰੇ ਨਸ਼ਕ ਕਰਦੇ ਵੀ ਹੈਗੇ ਆ ਜਿਹੜੇ ਜਿਨ੍ਹਾਂ ਦੇ ਮਾਦਕ substances ਜੋ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਤਾਂ ਇਹ ਆਪਣੇ ਆਪ ਚ ਇੱਕ ਸਰਗਣਾ ਹੈਗਾ ਬਹੁਤ ਵੱਡਾ ਜ਼ਖੀਰਾ ਅਸੀਂ ਇਹ ਬਰਾਮਦ ਕਰਕੇ ਉਪਲਬਧ ਕੀਤੀ ਆ ਇਸ ਜ਼ਖੀਰੇ ਨੂੰ ਇਹ ਚਲਾ ਹੀ ਰਹੇ ਸੀਗੇ ਤੇ ਪੀਨ ਬਾਰੇ ਸਾਨੂੰ ਇਹਦੇ ਕੋਈ ਪੁਖਤਾ ਇਨਫੋਰਮੇਸ਼ਨ ਨਹੀਂ ਆ ਬਟ ਜਿਹੜੀ ਮਹਤਪੂਰ ਪੁਲਿਸ ਵੱਲੋਂ ਇਹ ਐਡੀ ਵੱਡੀ ਚਮਤਤਾਂ ਹਸਲ ਕੀਤੀ ਹੈ ਇਹਦੇ ਨਾਲ ਹੋਰ ਵੀ ਅੱਗੇ ਅਸੀਂ ਸਰਾਖ ਚਲਾਵਾਂਗੇ ਤੇ ਆਉਣ ਵਾਲੇ ਦਿਨਾਂ ਚ ਵੱਡੇ ਜਿਹੜੇ ਤੁਹਾਨੂੰ ਅਸੀਂ ਖੁਲਾਸਾ ਕਰਾਂਗੇ ਸਰ ਇਹ ਸਰਚ ਬਿਆਨ ਕਿੰਨੇ ਘੰਟੇ ਚੱਲਿਆ ਹੈ ਇਹ ਤਾਂ ਪੂਰਾ ਦਿਨ ਹੀ ਲੱਗ ਗਿਆ ਜੀ ਇਹ ਪੂਰੇ ਇਸ ਆਪਰੇਸ਼ਨ ਨੂੰ ਕਰਦਿਆਂ ਹੋਇਆ ਇਹ ਕੱਲ ਤੋਂ ਲੈ ਕੇ ਹੁਣ ਤੱਕ ਇਨਵੈਸਟੀਗੇਸ਼ਨ ਚੱਲ ਹੀ ਰਿਹਾ ਹੈ ਦੇਖੋ ਤਾਂ ਪੂਰੇ ਘਰ ਦੇ ਫਰਸ਼ ਪਟਕੇ ਅਸੀਂ ਇਹ ਕੱਢਿਆ ਜੀ ਦੇ ਜ ਟੁੱਲੂ ਪੰਪ ਹੈ ਕੈਨ ਹੈ ਹੋਰ ਇਹਦੇ ਨਾਲ ਸਾਰ ਜੋ ਸਮਾਨ ਰਿਲੇਟਡ ਹੈਗਾ ਸਾਰਾ ਉਬਰੰਦ ਕੀਤਾ ਸੀ ਤੇ ਸਾਰੇ ਇਹ ਸਰਚ ਵਿਹਾਨ ਲਗਾਤਾਰ ਚੱਲਦੇ ਰਹਿਣਗੇ ਇਸੇ ਤਰ੍ਹਾਂ ਇਹ ਪਹਿਲਾਂ ਤੁਸੀਂ ਦੇਖ ਰਹੇ ਹੋ ਜੀ ਪਿਛਲੇ ਸਮੇਂ ਚ ਵੀ ਜਨ ਦੇ ਮਾਜੂਗ ਐਸਐਸਪੀ ਸਾਹਿਬ ਆਏ ਆ ਪੂਰੀ ਟੀਮ ਬੜੀ ਮਿਹਨਤ ਨਾਲ ਕੰਮ ਕਰ ਰਹੀ ਹੈ ਅਸੀਂ ਸਾਰੇ ਪਿਛਲੇ ਦਿਨਾਂ ਚ ਵੀ ਅਸੀਂ ਸਮਗਰਾਂ ਨੂੰ ਅੰਦਰ ਕੀਤਾ ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਉਹਨਾਂ ਦੇ ਖਿਲਾਫ ਅਸੀਂ ਪ੍ਰੀਵੈਂਟਿਵ ਐਕਸ਼ਨ ਕਰ ਰਹੇ ਹਾਂ ਜਿਹੜੇ ਦੋਸ਼ੀ ਫੜਨ ਵਾਲੇ ਰਹਿੰਦੇ ਸੀ ਉਹਨਾਂ ਨੂੰ ਫੜ ਕੇ ਜੇਲਾਜ ਬੰਦ ਕਰ ਰਹੇ ਹਾਂ ਇਹ ਆਪਰੇਸ਼ਨ ਲਗਾਤਾਰ ਇਸ ਤਰ੍ਹਾਂ ਹੀ ਚੱਲਦਾ ਰਹੇਗਾ ਅਸੀਂ ਸਾਰੀ ਆਪਣੀ ਟੋਟਲ ਫੋਰਸ ਜਿਹੜੀ ਆ ਪਬਲਿਕ ਲਈ ਕਰਾਇਮ ਅਗੇਂਸਟ ਹੈਗੀ ਆ ਔਰ ਇਸ ਕਰਾਇਮ ਨੂੰ ਕਾਬੂ ਕਰਨ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਹਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਇੱਕ ਸੁਪਨਾ ਹੈਗਾ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਕਿਸ ਤਰ੍ਹਾਂ ਦੇ ਇਹ ਤੁਹਾਡੇ ਸਾਹਮਣੇ ਆ ਜੀ ਐਗਜ਼ਾਮਪਲ ਏ ਰੰਗਲਾ ਪੰਜਾਬ ਬਰੌਣ ਲਈ ਇਹ ਸਾਰੇ ਪੁਲਿਸ ਵੱਲੋਂ ਐਫਰਟ ਕੀਤੇ ਜਾ ਰਹੇ ਔਰ ਤੁਸੀਂ ਅੱਜ ਦਾ ਗ੍ਰਾਫ ਦੇਖੋ ਪਿਛਲੇ ਦਿਨਾਂ ਚ ਕੀ ਸੀ ਗ੍ਰਾਫ ਤੇ ਅੱਜ ਕਿਸ ਗ੍ਰਾਫ ਤੇ ਪਹੁੰਚਿਆ ਹੋਇਆ ਪੁਲਿਸ ਔਰ ਸਾਡੇ ਜਰੰਦਰ ਦੇ ਅੱਤੀ ਦੀ ਥਾਣਾ ਮਹਿਤਪੁਰ ਦੀ ਪੁਲਿਸ ਹੈ ਬੜੀ ਮਿਹਨਤੀ ਟੀਮ ਹੈ ਔਰ ਲਗਾਤਾਰ ਪ੍ਰਸ਼ੰਨ ਕਰ ਰਹੀ ਹੈ